ਇੱਕ ਆਈ ਵਿਟਨੈਸ, ਇਹ ਕਨਸੈਪਟ ਜਦੋਂ ਤੁਹਾਡੇ ਮਾਈਂਡ 'ਚ ਆਇਆ, ਤੁਸੀਂ ਇਹਦੀ ਸਟੋਰੀ ਲਿਖ ਰਹੇ ਸੀਗੇ, ਸਟਾਰਟ ਕੀਤਾ, ਮਤਲਬ what was the theory or what was the concept, what was the idea behind that, ਕਿ ਇੱਕ ਸਿੱਖ ਨੂੰ ਲੈ ਕੇ ਜਾਂ ਕਿਸ ਤਰੀਕੇ ਦੇ ਨਾਲ ਅਸੀਂ ਅਕਸਰ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਅਜਿਹੇ ਇਨਸੀਡੈਂਟਸ ਵੇਖਦੇ ਹਾਂ, ਜਦ ਸਾਡੇ ਨਾਲ ਅਸੀਂ ਕੁਝ ਜਾ ਰਹੀ ਹੋਈਏ, ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਅਸੀਂ ਅੱਖੋਂ ਪਰੋਲੇ ਕਰ ਜਾਂਦੇ ਹਾਂ, ਕਿਸੇ ਨਾਲ ਛੇੜਛਾੜ ਹੋਈ ਹੈ, ਅਸੀਂ ਕਈ ਵਾਰੀ ਅੱਖੋਂ ਪਰੋਲੇ ਕਰ ਜਾਂਦੇ ਹਾਂ, ਬਟ ਅਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। What was the what was your theory?
ਅਮ ਜਦੋਂ ਮੈਂ ਫਿਲਮ ਲਿਖਣੀ ਸ਼ੁਰੂ ਕੀਤੀ ਸੀ, ਸੱਚ ਤਾਂ ਇਹ ਹੈ ਕਿ ਉਸ ਵੇਲੇ ਇਹ ਫਿਲਮ ਕੋਈ ਗੁਰਮੁੱਖ ਦੀ ਫਿਲਮ ਨਹੀਂ ਸੀ ਜਾਂ ਇੱਦਾਂ ਕਹੋ ਕਿ ਸਿੱਖ ਸੈਂਟੀਮੈਂਟਸ ਨਾਲ ਜੁੜੀ ਹੋਈ ਫਿਲਮ ਨਹੀਂ ਸੀ।
ਹਮ
ਮੇਰੇ ਦਿਮਾਗ ਦੇ ਵਿੱਚ ਸਿਰਫ ਬਸ ਇੱਕ ਉਸ ਵੇਲੇ, ਜੇ ਤੁਹਾਨੂੰ ਯਾਦ ਹੋਵੇ ਤਾਂ ਦਮਨੀ ਕਾਂਡ ਕਾਫੀ ਪੁਰਾਣੀ ਦਿਮਾਗ ਚੱਲਦਾ ਪਿਆ ਸੀਗਾ, ਆਏ ਦਿਨ ਰੇਪ ਦੀਆਂ ਘਟਨਾਵਾਂ ਵਾਪਰ ਰਹੀਆਂ ਸੀ, ਤਾਂ ਮੇਰੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਉਹ ਇੰਪੈਕਟ ਪਿਆ ਸੀ।
ਜੀ। ਹਮ ਹਮ ਹਮ
ਤੇ ਜਾਂ ਜਿਹੜੀ ਉਹ ਬੱਚੀ ਜਿਹੜੀ ਹੱਥਾਂ ਵਾਲੀ ਖੇਡ ਖੇਡਦੀ ਹੈਗੀ, ਉਹ ਥੀਏਟਰੀਕਲ ਜਿਹਾ ਇੱਕ ਸਿੰਬਲ ਹੈ ਫਿਲਮ ਦੇ ਵਿੱਚ, ਤਾਂ ਉਹ ਮੇਰੇ ਦਿਮਾਗ ਦੇ ਵਿੱਚ ਆਈਡੀਆ ਪਿਆ ਸੀ।
ਹਮ ਹਮ ਹਮ
ਪਰ ਜਦੋਂ ਉਹ ਫਿਲਮ ਦਾ ਕਹਾਣੀ ਜਾਂ ਮੇਰੇ ਦਿਮਾਗ ਦੇ ਵਿੱਚ ਕਲੀਅਰ ਹੋ ਗਈ, ਤਾਂ ਮੈਨੂੰ ਅਚਾਨਕ ਨਜ਼ਰ ਆਇਆ ਕਿ ਜਿਹੜਾ ਮੇਰਾ ਹੀਰੋ ਹੈ, ਉਹ ਉਹਦੇ ਵਿੱਚ ਨਾ ਕਰੈਕਟਰ ਦੇ ਵਿੱਚ ਕਿਤੇ ਇੰਟਰਨਲ ਡਿਵੈਲਪਮੈਂਟ ਨਹੀਂ ਪਈ ਔਰ ਦੂਜਾ ਕੋਈ ਕਨਫਲਿਕਟ ਨਹੀਂ ਪਿਆ ਇੰਟਰਨਲ।
ਹਮ
ਮੈਨੂੰ ਇੱਦਾਂ ਲੱਗਦਾ ਕਿ ਕਰੈਕਟਰ ਉਹ ਵੱਡਾ ਹੁੰਦਾ ਜਿਹਦੇ ਵਿੱਚ ਕੋਈ ਮਤਲਬ ਕਿ ਕਰੈਕਟਰਸ ਆਰਕ ਪਈ ਹੁੰਦੀ ਹੈ, ਜਿਸ ਨੂੰ ਅਸੀਂ ਇੰਟਰਨਲ ਡਿਵੈਲਪਮੈਂਟ ਕਹਿ ਦਿੰਦੇ ਹਾਂ, ਜਰਨੀ ਆਫ ਕਰੈਕਟਰ। ਮੈਨੂੰ ਉਹ ਨਜ਼ਰ ਨਹੀਂ ਆਈ ਤੇ ਉਸ ਤੋਂ ਬਿਨਾਂ ਮੈਨੂੰ ਲੱਗਦਾ ਨਹੀਂ ਕਿ ਹੀਰੋ ਹੁੰਦਾ।
ਹਮ ਹਮ
ਤਾਂ ਮੈਂ ਜਦੋਂ ਇਸ ਦੇ ਉੱਪਰ ਨੋਟਸ ਲੈਣੇ ਸ਼ੁਰੂ ਕੀਤੇ ਤਾਂ ਮੈਨੂੰ ਨਜ਼ਰ ਆਇਆ ਕਿ ਉਹ ਇਸ ਕਰਕੇ ਨਹੀਂ ਹੈਗੀ ਕਿਉਂਕਿ ਹੀਰੋ ਦਾ ਕੋਈ ਉਹਦਾ ਇੰਟਰਨਲ ਕਨਫਲਿਕਟ ਨਹੀਂ ਹੈਗਾ। ਉਹ ਕਿਉਂ ਪਹਿਲਾਂ ਇੱਕ ਐਕਸੀਡੈਂਟ ਹੁੰਦਾ ਦੇਖ ਕੇ ਭੱਜਿਆ ਤੇ ਫਿਰ ਕਿਹੜੀ ਚੀਜ਼ ਸੀ ਜਿਸ ਨੇ ਉਸ ਨੂੰ ਹੌਂਟ ਕਰਨਾ ਸ਼ੁਰੂ ਕੀਤਾ, ਉਸ ਨੂੰ ਗਿਲਟ ਦਿੱਤਾ, ਉਸ ਨੂੰ ਰਿਗਰੈਟ ਦਿੱਤਾ।
ਹਮ ਹਮ ਹਮ
ਤਾਂ ਹਿਊਮੈਨਿਟੀ ਅਸੀਂ ਐਡੀ ਵੱਡੀ ਚੀਜ਼ ਨਹੀਂ ਸਮਝਦੇ। ਮੰਨ ਲਓ ਜੇ ਅਸੀਂ ਕਿਤੇ ਸਾਨੂੰ ਚੰਗਾ ਕੰਮ ਕਰਨਾ ਚਾਹੀਦਾ, ਅਸੀਂ ਨਹੀਂ ਕੀਤਾ, ਅਕਸਰ ਸਾਨੂੰ ਲੋਕਾਂ ਨੂੰ ਇਸ ਚੀਜ਼ ਦਾ ਗਿਲਟ ਨਹੀਂ ਆਉਂਦਾ ਕਿ ਸਾਨੂੰ ਮਨੁੱਖ ਹੋਣ ਦੇ ਨਾਤੇ ਯਾਰ ਸਾਨੂੰ ਇਹ ਚੰਗੇ ਕੰਮ ਕਰਨੇ ਚਾਹੀਦੇ ਆ।
ਹਮ ਹਮ
ਲੇਕਿਨ ਅਚਾਨਕ ਮੈਨੂੰ ਲੱਗਿਆ ਕਿ ਧਰਮ ਜਾਂ ਖਾਸ ਤੌਰ ਤੇ ਸਿੱਖ ਸਿਧਾਂਤ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਬੰਦੇ ਨੂੰ ਕਦੇ-ਕਦੇ ਗਿਲਟ 'ਚ ਲੈ ਜਾਂਦੀ ਹੈ, ਕਿਉਂਕਿ ਸਾਡੇ ਅਸੀਂ ਲੋਕ ਜਿਹੜੇ ਗੁਰੂ ਸਾਹਿਬਾਨਾਂ 'ਚ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਹਾਂ, ਤਾਂ ਗੁਰੂ ਸਾਹਿਬਾਨ ਦੀ ਥਿਉਰੀ ਤੋਂ ਜਦੋਂ ਅਸੀਂ ਭੱਜ ਜਾਂਦੇ ਹਾਂ, ਫਿਰ ਸਾਨੂੰ ਅਗਲੇ ਦਿਨ ਆਪਣਾ ਸਿੱਖ ਕਹਿਣਾ ਔਖਾ ਲੱਗਦਾ ਆਪਣੇ ਆਪ ਨੂੰ ਕਿ ਯਾਰ ਗੁਰੂ ਸਾਹਿਬਾਨ ਨੇ ਤਾਂ ਇਹ ਕਿਹਾ ਤੇ ਮੈਂ ਇਹ ਨਹੀਂ ਕੀਤਾ, ਤੇ it means ਮੈਨੂੰ ਆਪਣੇ ਆਪ ਨੂੰ ਔਖਾ ਲੱਗਦਾ।
ਹਮ ਰਾਈਟ. ਹਮ
ਤਾਂ ਮੈਨੂੰ ਲੱਗਿਆ ਕਿ ਜੇ ਮੇਰਾ ਹੀਰੋ ਸਿੱਖ ਹੋਵੇ ਨਾ, ਤਾਂ ਉਹਦੇ ਲਈ ਇੱਕ ਕਨਫਲਿਕਟ ਬਹੁਤ ਵੱਡਾ ਹੋਊਗਾ।
ਹਮ ਹਮ
ਤਾਂ ਉਹ ਕਰੈਕਟਰ ਅਚਾਨਕ ਨਿਖਰਨਾ ਸ਼ੁਰੂ ਹੋ ਗਿਆ ਜਦੋਂ ਅਸੀਂ ਰੱਖ ਕੇ ਦੇਖਿਆ ਕਿ ਸੜਕ ਦੇ ਉੱਪਰ ਇੱਕ ਲੜਕੀ ਦਾ ਕਿਡਨੈਪ ਹੋ ਰਿਹਾ ਔਰ ਇੱਕ ਸਿੱਖ ਉੱਥੋਂ ਜਾ ਰਿਹਾ ਤੇ ਉਹ ਲੜ ਨਹੀਂ ਪਾਉਂਦਾ, ਉਸ ਵੇਲੇ ਡਰ ਕੇ ਭੱਜ ਲੈਂਦਾ, ਲੇਕਿਨ ਬਾਅਦ ਦੇ ਵਿੱਚ ਉਸ ਨੂੰ ਇਹ ਚੀਜ਼ ਹੌਂਟ ਕਰਨ ਲੱਗ ਪੈਂਦੀ ਹੈ ਕਿ ਮੈਂ ਗੁਰੂ ਦਾ ਸਿੱਖ ਹਾਂ, ਮੈਨੂੰ ਉਸ ਮੌਕੇ ਤੇ ਭੱਜਣਾ ਨਹੀਂ ਸੀ ਚਾਹੀਦਾ।
ਹਮ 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 ਹਮ
ਤਾਂ ਫਿਰ ਉਹ ਕਨਫਲਿਕਟ ਬਹੁਤ ਵੱਡਾ ਸੀ। ਤਾਂ ਫਿਰ ਉੱਥੋਂ ਇਹ ਫਿਲਮ ਜਿਹੜੀ ਸੀ ਉਹ ਸਿੱਖ ਸਿਧਾਂਤਾਂ ਵੱਲ ਮੁੜਦੀ ਚਲੀ ਗਈ, ਸਿੱਖ ਫਿਲਾਸਫੀ ਅੱਗੇ ਆਉਂਦੀ ਚਲੀ ਗਈ।
ਹੂੰ ਹੂੰ
ਤਾਂ ਇਦਾਂ ਇਸ ਫਿਲਮ ਦਾ ਕਰੈਕਟਰ ਜਿਹੜਾ ਸੀ ਗੁਰਮੁੱਖ, ਉਹ ਬਣ ਗਿਆ। ਲੇਕਿਨ ਉਹ ਇੱਕ ਗਵਾਹ ਬਣਦਾ ਘਟਨਾ ਦਾ।
ਜੀ
ਇਹ ਇਹ ਹਜੇ ਇਸ ਗੱਲ ਨੂੰ ਲੋਕੀ ਬਹੁਤ ਜ਼ਿਆਦਾ ਸਮਝ ਨਹੀਂ ਪਾਏ ਕਿ ਉਹ ਗੁਰਮੁੱਖ ਨੂੰ ਇੱਕ ਘਟਨਾ ਦਾ ਚਸ਼ਮਦੀਦ ਗਵਾਹ ਸਮਝਦੇ ਆ।
ਹੂੰ
ਲੇਕਿਨ ਮੈਂ ਨਾਲ ਇਹ ਵੀ ਮੈਸੇਜ ਦੇਣਾ ਚਾਹੁੰਦਾ ਸੀ ਕਿ ਜਦੋਂ ਇੱਕ ਸਿੱਖ ਸੱਚੇ ਸੱਚੀ ਮੁੱਚੀ ਸਿੱਖੀ ਦਾ ਚਸ਼ਮਦੀਦ ਗਵਾਹ ਹੋ ਜਾਂਦਾ ਹੈ, ਸਿੱਖ ਸਿਧਾਂਤਾਂ ਦਾ ਗਵਾਹ ਹੋ ਜਾਂਦਾ ਹੈ, ਤਾਂ ਫਿਰ ਉਹ ਸੱਚਾ ਸਿੱਖ ਬਣਦਾ। ਤਾਂ ਸਾਡਾ ਗੁਰਮੁੱਖ ਜਿਹੜਾ ਆਈ ਵਿਟਨੈਸ ਹੈ, ਉਹ ਕੱਲੀ ਇੱਕ ਘਟਨਾ ਦਾ ਆਈ ਵਿਟਨੈਸ ਨਹੀਂ ਹੈ, ਉਹ ਤਾਂ ਪੂਰੇ ਦੇ ਪੂਰਾ ਸਿੱਖ ਫਿਲਾਸਫੀ ਦਾ ਆਈ ਵਿਟਨੈਸ ਹੈ। ਉਹ ਅੱਗੇ ਚੱਲ ਕੇ ਕਹਿੰਦਾ ਕਹਿੰਦਾ ਉਸ ਤੋਂ ਪਹਿਲਾਂ ਮੇਰੇ ਲਈ ਸਿੱਖੀ ਕੁਝ ਵੀ ਨਹੀਂ ਸੀ, ਪਰ ਜਿਸ ਦਿਨ ਬਾਜ਼ਾਰ ਦੇ ਵਿੱਚ ਆ ਫਲਾਣੀ ਘਟਨਾ ਵਾਪਰ ਗਈ, ਮੈਂ ਸਿੱਖੀ ਦਾ ਆਈ ਵਿਟਨੈਸ ਹੋ ਗਿਆ।
ਹੂੰ
ਸੋ ਆਈ ਵਿਟਨੈਸ ਮੈਂ ਇਸ ਥੋੜਾ ਜਿਹਾ ਮਤਲਬ ਕਿ ਇਦਾਂ ਕਹੀਏ ਸਿੰਬੋਲਿਕ ਅਰਥਾਂ ਦੇ ਵਿੱਚ ਲੈ ਕੇ ਚੱਲਿਆ ਸੀ ਤੇ ਇਦਾਂ ਇਹ ਸਾਰੀ ਫਿਲਮ ਬਣੀ।
ਹੂੰ।